ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਫੇਰ ਪਹੁੰਚ ਗਏ ਜੀ ਆਪਣੇ ਮੋਗਾ ਮੰਡੀ, ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਣੇ ਕੋਲੇ ਪਹਿਲਾ ਟਰੱਕ ਹੈ, ਟਰੈਕਟਰ ਹੈਗਾ ਜੀ ਫਾਰਮ ਟਰੈਕ ਸੱਠ, ਮਾਡਲ ਹੈਗਾ ਜੀ ਦੋ ਹਜ਼ਾਰ ਚਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛਤਰੀ ਵਗੈਰਾ ਲੱਗੀ ਹੋਈ ਹੈ ਜੀ। ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪੱਚੀ ਦੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਪੰਜ ਸੌ ਪਚੱਤਰ D I, condition ਤੁਸੀਂ ਦੇਖ ਸਕਦੇ ਹੋ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਸੱਤ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਪਚਾਸੀ ਹਜ਼ਾਰ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫੋਰਡ। ਲਓ ਜੀ, ਅਗਲਾ ਟਰੈਕਟਰ ਹੈਗਾ ਫੋਰਡ ਛੱਤੀ ਸੌ, ਕੰਡੀਸ਼ਨ ਤੁਸੀਂ ਦੇਖ ਸਕਦੇ ਜੀ। ਮਾਡਲ ਹੈਗਾ ਛਿਆਨਵੇਂ ਜੀ, ਛਤਰੀ ਵਗੈਰਾ ਲੱਗੀ ਹੋਈ ਹੈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਲਓ ਜੀ, ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਰਾਮੂ ਵਾਲਾ ਜੀ।
ਤੇ ਕਿਹੜਾ ਮਾਡਲ ਟਰੈਕਟਰ ਹੈ ਜੀ ਆਪਣੇ?
ਮਾਡਲ ਛਿਆਨਵੇਂ ਜੀ।
ਕੀ ਡਿਮਾਂਡ ਕਰਦੇ ਜੀ?
ਡਿਮਾਂਡ ਜੀ ਇੱਕ ਪੰਤਾਲੀ।
ਇੱਕ ਪੰਤਾਲੀ ਦੀ ਬਾਈ ਜੀ ਡਿਮਾਂਡ ਕਰਦੇ ਨੇ। ਤੇ ਬਾਈ ਜੀ, ਫੋਨ ਨੰਬਰ ਬੋਲ ਦਿਓ ਜੀ ਆਪਦਾ।
ਫੋਨ ਨੰਬਰ ਸਤਾਨਵੇਂ ਅੱਠ ਸੌ ਸੱਤ ਚੌਵੀ ਤਿੰਨ ਤਰੇਹਠ।
ਹਾਂਜੀ। ਦੁਬਾਰਾ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਸੱਤ ਚੌਵੀ ਤਿੰਨ ਤਰੇਹਠ।
ਹਾਂਜੀ। ਲਓ ਜੀ ਵੀਰ ਜੀ, ਜਿਸ ਕਿਸੇ ਨੂੰ ਚਾਹੀਦਾ ਹੋਵੇ ਵੀਰ ਨੂੰ ਤੇ ਬਾਈ ਨਾਲ ਕਨੈਕਟ ਕਰ ਸਕਦਾ ਜੀ। ਫੋਨ ਨੰਬਰ ਤੁਹਾਨੂੰ ਦੱਸਤਾ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ, ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ, ਕੰਡੀਸ਼ਨ ਚੈੱਕ ਕਰੋ ਜੀ। ਬਾਈਆਂ ਦੀ ਡਿਮਾਂਡ ਹੈਗੀ ਜੀ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ। ਆਪਣਾ ਬਾਈ ਤੇ ਖੜੇ ਹੋ। ਲਓ ਜੀ, ਕੰਡੀਸ਼ਨ ਚੈੱਕ ਕਰੋ ਜੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਅਰਜਨ, ਮਾਡਲ ਹੈਗਾ ਜੀ ਦੋ ਹਜ਼ਾਰ ਚਾਰ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪਚਵੰਜਾ ਦੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ। ਰੰਗ ਪੇਂਟ ਵੱਲੋਂ ਬਿਲਕੁਲ ਵਧੀਆ ਟਰੈਕਟਰ ਹੈ।
ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਪਾਵਰ ਟਰੈਕ ਸੱਠ, ਮਾਡਲ ਹੈਗਾ ਜੀ ਦੋ ਹਜ਼ਾਰ ਸਤਾਰਾਂ। ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਛਤਰੀ ਫਾਈਬਰ ਦੀ ਲੱਗੀ ਹੋਈ ਹੈ ਜੀ, ਵਧੀਆ। ਮਾਡਲ ਦੋ ਹਜ਼ਾਰ ਸਤਾਰਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਚਾਰ ਪੰਜਾਹ ਦੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਚਾਰ ਸੌ ਪਝੱਤਰ D I, model ਹੈਗਾ ਜੀ ਦੋ ਹਜ਼ਾਰ ਗਿਆਰਾਂ। ਕੰਡੀਸ਼ਨ ਚੈੱਕ ਕਰੋ ਜੀ, ਰੰਗ ਪੇਂਟ ਵੱਲੋਂ ਬਿਲਕੁਲ ਵਧੀਆ ਟਰੈਕਟਰ ਹੈ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪਚਾਸੀ ਦੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਜੋਨਡੀਅਰ ਤਰਵੰਜਾ ਦਸ, ਮਾਡਲ ਹੈਗਾ ਜੀ ਦੋ ਹਜ਼ਾਰ ਅੱਠ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛਤਰੀ ਵਗੈਰਾ ਲੱਗੀ ਹੋਈ ਹੈ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਚਾਰ ਚਾਲੀ ਦੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪਝੱਤਰ D I, model ਹੈਗਾ ਜੀ ਦੋ ਹਜ਼ਾਰ ਇੱਕ, ਬਾਈਆਂ ਦੀ ਡਿਮਾਂਡ ਹੈਗੀ ਜੀ ਦੋ ਪੰਜ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਸੈਂਤੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਚਾਰ ਸੌ ਪਝੱਤਰ D I, model ਹੈਗਾ ਜੀ ਦੋ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਸਾਫ਼ ਟਰੈਕਟਰ ਹੈ ਜੀ। ਬਾਈਆਂ ਦੀ ਡਿਮਾਂਡ ਹੈਗੀ ਜੀ ਦੋ ਪੰਤਾਲੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ D I, model ਹੈਗਾ ਜੀ ਦੋ ਹਜ਼ਾਰ ਚਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਛਤਰੀ ਵਗੈਰਾ ਲੱਗੀ ਹੋਈ ਹੈ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪੈਂਤੀ ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਜੀ ਦੋ ਹਜ਼ਾਰ ਪੰਜ।
ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਪੰਤਾਲੀ ਹਜ਼ਾਰ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, model ਹੈਗਾ ਜੀ ਦੋ ਹਜ਼ਾਰ ਸੱਤ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪੰਤਾਲੀ। ਲਓ ਜੀ, ਅਗਲਾ ਟਰੈਕਟਰ ਹੈਗਾ ਮਹਿੰਦਰਾ ਚਾਰ ਸੌ ਪਝੱਤਰ ਡੀ I, model ਹੈਗਾ ਜੀ ਦੋ ਹਜ਼ਾਰ ਦੋ। ਕੰਡੀਸ਼ਨ ਚੈੱਕ ਕਰੋ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਸੱਠ ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ, ਮਾਡਲ ਹੈਗਾ ਜੀ ਦੋ ਹਜ਼ਾਰ ਦੋ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪੰਤਾਲੀ। ਕੰਡੀਸ਼ਨ ਚੈੱਕ ਕਰੋ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, model ਹੈਗਾ ਜੀ ਦੋ ਹਜ਼ਾਰ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਨੱਬੇ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫੋਰਡ ਛੱਤੀ ਸੌ, ਮਾਡਲ ਹੈਗਾ ਜੀ ਚੁਰਾਨਵੇਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਲੱਖ ਤੀਹ ਹਜ਼ਾਰ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ। ਛਤਰੀ ਵਗੈਰਾ ਲੱਗੀ ਹੋਈ ਹੈ ਜੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪਚਵੰਜਾ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਬਾਈਆਂ ਦੀ ਡਿਮਾਂਡ ਤਿੰਨ ਲੱਖ ਵੀਹ ਹਜ਼ਾਰ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਛੇ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਤਿੰਨ ਤੀਹ ਦੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਫੋਰਡ ਛੱਤੀ ਸੌ, ਮਾਡਲ ਹੈਗਾ ਜੀ ਤਿਰਾਨਵੇਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਪਚਵੰਜਾ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ D I, model ਹੈਗਾ ਜੀ ਸਤਾਨਵੇਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਲੱਖ ਸੱਤਰ ਹਜ਼ਾਰ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ D I, model ਹੈਗਾ ਜੀ ਸਤਾਨਵੇਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਇੱਕ ਪਚਵੰਜਾ ਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਅਗਲਾ ਟਰੈਕਟਰ ਹੈਗਾ ਜੀ ਅਰਜਨ ਛੇ ਸੌ ਪੰਜ D I, model ਹੈਗਾ ਜੀ ਦੋ ਹਜ਼ਾਰ ਨੌਂ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਤਿੰਨ ਪੰਤਾਲੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਕੰਡੀਸ਼ਨ ਚੈੱਕ ਕਰੋ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਐਚ ਐਮ ਟੀ, ਮਾਡਲ ਹੈਗਾ ਜੀ ਚੁਰਾਸੀ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਨੱਬੇ ਹਜ਼ਾਰ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਮਹਿੰਦਰਾ ਚਾਰ ਸੌ ਪੱਚੀ D I, condition check ਕਰੋ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਸੱਤ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਦੋ ਪੰਜਾਹ ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਚੌਦਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਚਾਰ ਲੱਖ ਪਚਾਨਵੇਂ ਹਜ਼ਾਰ। ਕੰਡੀਸ਼ਨ ਤੁਸੀਂ ਚੈੱਕ ਕਰੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਕੰਡੀਸ਼ਨ ਚੈੱਕ ਕਰੋ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਦੋ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਚਾਰ ਲੱਖ ਬਾਈ ਸੌਰੀ ਬਾਈਆਂ ਦੀ ਡਿਮਾਂਡ ਹੈਗੀ ਸੱਤ ਲੱਖ ਦਸ ਹਜ਼ਾਰ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ, ਮਾਡਲ ਹੈਗਾ ਜੀ ਵੀਹ ਤੇ ਟਰੈਕਟਰ ਹੈਗਾ ਜੀ ਜੋਨਡੀਅਰ ਤਰਵੰਜਾ ਦਸ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਸੱਤ ਪੰਦਰਾਂ। ਟੌਪ ਮਾਡਲ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ ਤੇ ਰੇਟ ਹੈਗਾ ਜੀ ਸੱਤ ਲੱਖ ਤੀਹ ਹਜ਼ਾਰ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ D I ਸੱਠ, ਮਾਡਲ ਹੈਗਾ ਜੀ ਇੱਕੀ ਤੇ ਬਾਈਆਂ ਦੀ ਡਿਮਾਂਡ ਹੈਗੀ ਆ ਜੀ ਛੇ ਲੱਖ ਪੈਂਹਠ ਹਜ਼ਾਰ ਰੁਪਏ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਜੀ।